ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਕਰ ਰਹੇ ਹਾਂ ਜੀ AC ਵਾਲੇ ਰੂਮ ਦੀ ਸਫਾਈ। ਸਿੱਲ ਜੀ ਦੇ ਮੌਸਮ ਕਰਕੇ ਸਮੈਲ ਜੀ ਆਉਣ ਲੱਗ ਜਾਂਦੀ ਹੈ ਜੀ ਕਮਰੇ 'ਚੋਂ। AC ਕਰਕੇ ਗੇਟ ਬੰਦ ਰੱਖਦੇ ਨੇ ਸਾਰਾ ਦਿਨ ਬੱਚੇ। ਤੇ ਆਪਾਂ ਗੱਦੇ ਚੱਕ ਕੇ ਧੁੱਪੇ ਰੱਖਿਆ ਆ, ਧੁੱਪ ਲਵਾ ਲਾਂਗੇ ਉਹਨਾਂ ਨੂੰ। ਮੰਜੇ ਦਾ ਕੱਪੜਾ ਵੀ ਉਤਾਰ ਲਿਆ ਉੱਪਰੋਂ, ਧੋ ਦੇਵਾਂਗੇ। ਬੈੱਡ ਚੰਗੀ ਤਰ੍ਹਾਂ ਸਾਫ਼ ਕਰਕੇ, ਲੀਰ ਫੇਰ ਕੇ, ਧੁੱਪ ਲਵਾ ਕੇ ਤੇ ਦੋ ਤਿੰਨ ਘੰਟੇ ਗੱਦਿਆਂ ਨੂੰ ਆਪਾਂ ਫੇਰ ਲਿਆਵਾਂਗੇ ਜੀ ਚੱਕ ਕੇ ਅੰਦਰ। AC ਕਰਕੇ ਜੀ ਸਾਰਾ ਦਿਨ ਇਹੀ ਕਮਰੇ 'ਚ ਰਹਿੰਦੇ ਹਾਂ, ਤਾਂ ਕਰਕੇ ਕਮਰੇ 'ਚ ਜ਼ਿਆਦਾ ਖਲਾਰਾ ਹੋ ਜਾਂਦਾ। ਇੱਧਰੋਂ ਆਪਾਂ ਇਹ ਟਾਕੀ ਵੀ ਸਾਫ਼ ਕਰ ਦਿੱਤੀ ਹੈ, ਵਿੰਡੋ ਚੰਗੀ ਤਰ੍ਹਾਂ। ਇੱਧਰਲੀ ਟਾਕੀ ਖੋਲ੍ਹ ਕੇ ਜਾਲੀ ਵਾਲੀ ਉਹਨੂੰ ਵੀ ਸਾਫ਼ ਕਰ ਦਿੱਤਾ ਸੀ, ਜਿਹੜਾ ਕੋਈ ਗਰਦ ਸੀਗੀ ਜਾਂ ਕੋਈ ਜਾਲਾ ਲੱਗਿਆ ਹੋਇਆ ਸੀ ਮਾੜਾ ਮੋਟਾ, ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਹੁਣ ਆਪਾਂ ਸੀਸੇ ਵਾਲੀ ਜਾਲੀ ਖੋਲ੍ਹ ਕੇ ਰੱਖ ਦਿੱਤੀ ਹੈ। ਇਹਦੇ ਸੈੱਲ ਖਤਮ ਹੋ ਗਏ ਜੀ, ਆਪਾਂ ਸੈੱਲ ਪਾ ਦਿੰਦੇ ਹਾਂ ਇਹਦੇ ਵਿੱਚ ਹੋਰ। ਚੱਲ ਪਿਆ ਜੀ ਹੁਣ। ਅੱਜ ਕੱਲ੍ਹ ਸਿੱਲ ਜੀ ਦਾ ਮੌਸਮ ਹੈ ਜੀ। AC ਵਾਲੇ ਕਮਰੇ 'ਚੋਂ ਗੇਟ ਬੰਦ ਰਹਿੰਦਾ, ਸਮੈਲ ਜੀ ਆਉਣ ਲੱਗ ਗਈ ਸੀ, ਤਾਂ ਕਰਕੇ ਆਪਾਂ ਗੱਦੇ ਰੱਖਤੇ ਧੁੱਪੇ, ਧੁੱਪ ਲਵਾ ਕੇ ਬੈੱਡ ਸ਼ੀਟ ਵਗੈਰਾ ਆਪਾਂ ਚੇਂਜ ਕਰ ਲਾਂਗੇ। ਤੇ ਟਾਕੀਆਂ ਖੋਲ੍ਹ ਦਿੱਤੀ ਆਪਾਂ, ਉੱਧਰੋਂ ਗੇਟ ਖੋਲ੍ਹ ਦਿੱਤਾ। ਜਾਲੇ ਵੀ ਉਤਾਰ ਦਿੱਤੇ ਨੇ ਆਪਾਂ ਉੱਪਰੋਂ, ਜਿਹੜਾ ਕੋਈ ਲੱਗਿਆ ਹੋਇਆ ਸੀ ਥੋੜਾ ਮੋਟਾ। ਹੁਣ ਆਪਾਂ ਕਰ ਦਾਂਗੇ ਜੀ ਝਾੜੂ ਪੋਚਾ, ਫਰਨੈਲ ਪਾ ਕੇ ਪੋਚਾ ਲਾਵਾਂਗੇ।
ਇਹ ਸਿੱਲ ਜੀ ਦੇ ਮੌਸਮ ਕਰਕੇ ਹੋ ਜਾਂਦੀ ਹੈ ਜੀ, ਬੰਦ ਕਮਰਾ ਰਹਿਣ ਕਰਕੇ AC ਵਾਲਾ। ਤੇ ਇਹ ਦੇਖੋ ਸਾਡਾ ਪੱਖਾ। ਇੱਕ ਦਿਨ ਲਾਈਟ ਵੱਧ ਆ ਗਈ ਸੀਗੀ ਜੀ ਰਾਤ ਨੂੰ ਬਾਰਾਂ ਕੁ ਵਜੇ ਰਾਤ ਦੇ, ਤੇ ਇਹਦੇ ਨਾਲ ਇੱਕ ਪੱਖਾ ਮੱਚ ਗਿਆ, ਇਨਵੇਟਰ ਮੱਚ ਗਿਆ ਆਪਣਾ, ਤੇ ਇੱਕ ਵਿਹੜੇ ਵਾਲੀ ਟਿਊਬ ਮੱਚ ਗਈ ਜੀ ਵੱਡੀ। ਇੱਥੇ ਹੁਣ ਆਪਾਂ ਲਾ ਰਹੇ ਹਾਂ ਜੀ ਝਾੜੂ। ਚੰਗੀ ਤਰ੍ਹਾਂ ਆਪਾਂ ਪਹਿਲਾਂ ਝਾੜੂ ਲਾ ਲਾਂਗੇ। ਬੈੱਡਾਂ ਨੀਚੇ ਤਾਂ ਕੁਛ ਵੀ ਨਹੀਂ ਹੈਗਾ ਜੀ। ਹਰ ਰੋਜ਼ ਆਪਾਂ ਝਾੜੂ ਪੋਚਾ ਲਾ ਦਿੰਦੇ ਹਾਂ ਬੈੱਡਾਂ ਦੇ ਥੱਲੇ। ਇਹ ਜੋ ਕਲਰ ਉਤਰਦਾ ਹੈ ਕੰਧਾਂ ਤੋਂ ਥੋੜ੍ਹਾ ਮੋਟਾ, ਉਹ ਡਿੱਗਿਆ ਹੋਇਆ ਸੀਗਾ ਜੀ। ਇਹ ਸਲਾਬ ਕਰਕੇ ਡਿੱਗਣ ਲੱਗ ਜਾਂਦਾ। ਜਿੰਨੀ ਵੀ ਸਫਾਈ ਆਪਾਂ ਮਰਜ਼ੀ ਕਰ ਲਈਏ ਜੀ, ਆਪਣੇ ਪਿੰਡਾਂ 'ਚ ਤਾਂ ਗਰਦ ਆਈ ਜਾਂਦੀ ਹੈ। ਪੋਚਾ ਲਾਉਣ ਤੋਂ, ਝਾੜੂ ਲਾਉਣ ਤੋਂ ਬਾਅਦ ਆਪਾਂ ਪੋਚਾ ਲਾਵਾਂਗੇ, ਫਰਨੈਲ ਪਾਵਾਂਗੇ ਜੀ ਇਹਦੇ ਵਿੱਚ। ਗੈਂਡਾ ਫਰਨੈਲ ਪਾ ਲੈਂਦੇ ਹਾਂ ਪੋਚੇ 'ਚ। ਇਹ ਹੁਣ ਆਪਾਂ ਲੱਗ ਗਏ ਜੀ ਪੋਚਾ ਲਾਉਣ। ਗਰਮੀ ਬਹੁਤ ਸੀਗੀ ਜੀ, ਪੁਰੇ ਦੀ ਹਵਾ ਚੱਲਣ ਕਰਕੇ ਅੰਦਰ ਜਿੱਥੇ ਨਹੀਂ ਲੱਗਦੀ ਉੱਥੇ ਵੱਧ ਗਰਮੀ ਹੋ ਜਾਂਦੀ ਹੈ। ਬਾਹਰ ਥੋੜ੍ਹਾ ਜਿਹਾ ਦੋ ਤਿੰਨ ਦਿਨਾਂ ਦਾ ਫਰਕ ਹੈ ਜੀ ਮੌਸਮ ਦਾ। ਇਹ ਪੋਚਾ ਆਪਾਂ ਲਗਾ ਦਿੱਤਾ, ਬੈੱਡਾਂ ਦੇ ਨੀਚੇ ਵੀ ਲਗਾ ਦਿੱਤਾ। ਪੱਖਾ ਨਹੀਂ ਚੱਲਦਾ ਜੀ ਇਹ ਕਮਰੇ ਵਾਲਾ ਆਪਣਾ, ਮੱਚਿਆ ਹੋਇਆ ਦਿਖਾਇਆ ਤੁਹਾਨੂੰ। ਇੱਥੇ ਆਪਾਂ ਛੋਟਾ ਕੂਲਰ ਧਰ ਕੇ ਲਾ ਦਾਂਗੇ ਕਮਰੇ 'ਚ ਚਾਦਰ।
ਗੱਦਿਆਂ ਨੂੰ ਧੁੱਪ ਲਵਾ ਕੇ ਆਪਾਂ ਰੱਖ ਲਏ ਨੇ ਜੀ ਅੰਦਰ ਲਿਆ ਕੇ। ਢਾਈ ਤਿੰਨ ਘੰਟੇ ਧੁੱਪੇ ਰੱਖਤੇ ਸੀ। ਇਹ ਲਿਆਂਦੀਆਂ ਸੀਗੀਆਂ ਜੀ ਆਪਾਂ ਬੈੱਡ ਸ਼ੀਟ ਦੋ। ਇਹਦਾ ਗ੍ਰੇ ਜਿਹਾ ਕਲਰ ਹੈ, ਇਹ ਪਿਸਤਾ ਜਿਹਾ ਕਲਰ ਹੈ ਜੀ। ਲਿਆਂਦੀਆਂ ਤਾਂ ਮਹੀਨਾ ਹੋ ਗਿਆ ਜੀ, ਵਿਛਾਈਆਂ ਨਹੀਂ ਹੈਗੀਆਂ, ਅੱਜ ਵਿਛਾਉਂਦੇ ਆਪਾਂ। ਇਹ ਵਾਲੀ ਵਿਛਾ ਦਾਂਗੇ ਆਪਾਂ। ਫਲਾਵਰ ਬਣੇ ਹੋਏ ਨੇ ਜੀ ਇਹਦੇ ਵਿੱਚ। ਮੀਡੀਅਮ ਜਿਹਾ ਕਲਰ ਲਿਆ ਆਪਾਂ, ਜ਼ਿਆਦਾ ਲਾਈਟ ਜਿਹਾ ਨਹੀਂ ਰਹਿੰਦਾ ਜੀ। AC ਵਾਲੇ ਕਮਰੇ ਕਰਕੇ ਸਾਰਾ ਦਿਨ ਇੱਥੇ ਹੀ ਰਹਿੰਦੇ ਨੇ ਬੱਚੇ। ਵਿਛਾ ਕੇ ਦਿਖਾਉਂਦੇ ਆ ਜੀ ਆਪਾਂ।
ਸਾਈਜ਼ ਪੂਰਾ ਖੁੱਲ੍ਹਾ ਹੈ ਜੀ। ਆਪਾਂ ਸੈੱਟ ਕਰਕੇ ਇਹਨੂੰ ਵਸਾ ਦਈਏ ਪਹਿਲਾਂ, ਫਿਰ ਦਿਖਾਉਂਦੇ ਆ। ਇਹ ਵਸਾ ਦਿੱਤੀ ਹੈ ਜੀ। ਸਾਰੀ ਦੇ ਵਿੱਚ ਹੀ ਫਲਾਵਰ ਬਣੇ ਹੋਏ ਨੇ ਜੀ। ਜ਼ਿਆਦਾ ਲਾਈਟ ਜਿਹਾ ਕਲਰ ਆਪਾਂ ਨਹੀਂ ਲਿਆ। ਇਹ ਸਰਾਣੇ ਚੜਾ ਦਿੱਤੇ ਨੇ ਆਪਾਂ। ਕਾਟਨ ਦੀ ਚਾਦਰ ਹੈ ਜੀ ਇਹ। ਸਰਾਣਿਆਂ ਦੇ ਦੋਨੇ ਪਾਸੇ ਬਣੇ ਹੋਏ ਜੀ ਡਿਜ਼ਾਈਨ। ਦੂਸਰੀ ਦਾ ਵੀ ਆਪਾਂ ਡਿਜ਼ਾਈਨ ਦਿਖਾਉਂਦੇ ਆ। ਇਹ ਪਿਸਤਾ ਜਿਹਾ ਕਲਰ ਹੈ ਜੀ। ਇਹਦੇ 'ਚ ਐਵੇਂ ਡਿਜ਼ਾਈਨ ਬਣਿਆ ਹੋਇਆ ਜੀ। ਇਹਦੇ ਨਾਲ ਵੀ ਸਰਾਣੇ ਨੇ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇੱਕ ਦੂਸਰੇ ਦੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਓ ਜੀ।